ਅਸਲਾਮੁਅਲੈਕਮ ਵੀਰੋ ਕੀ ਹਾਲ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ ਵੀਰ ਜੀ ਤੁਹਾਨੂੰ ਪਤਾ ਹੈ ਕਿ ਸੂਬਾ ਸਰਹੰਦਾ ਜਿਹੜਾ ਨਵਾਬ ਸੀ ਉਹਨੇ ਛੋਟੇ ਸਾਹਬਜ਼ਾਦਿਆਂ ਉੱਤੇ ਬਹੁਤ ਜ਼ੁਲਮ ਕੀਤਾ ਬਿਲਕੁਲ ਤੇ ਇਹ ਜ਼ੁਲਮ ਦੇ ਬਾਰੇ ਜਦੋਂ ਜਿੰਨੂੰ ਵੀ ਪਤਾ ਲੱਗਾ ਉਹਨੂੰ ਬਹੁਤ ਹੀ ਦੁੱਖ ਤੇ ਤਕਲੀਫ ਹੋਈ ਹਾਂਜੀ ਤੇ ਖੈਰ ਅੱਜ ਜਿਹੜੀ ਇਹਨਾ ਵੀਡੀਓ ਬਹੁਤ ਹੀ ਵਧੀਆ ਆਉਂਦੇ ਵਿੱਚ ਦੱਸਦੇ ਪਏ ਕਿ ਜਿਹੜਾ ਸੂਬਾ ਸਰਹੰਦਾ ਦਾ ਵਜ਼ੀਰ ਸੀ ਨਵਾਬ ਵਜ਼ੀਰ ਹਾਂਜੀ ਉਹਦੀ ਬੀਗਮ ਜਿਹੜੀ ਜ਼ੈਨਾ ਸੀ ਜਿਹਦਾ ਨਾਮ ਹਾਂਜੀ ਉਨੇ ਛੋਟੇ ਸਾਹਿਬਜ਼ਾਦੇਆਂ ਵਾਸਤੇ ਕੀ ਕੀਤਾ ਇਸ ਦੇ ਬਾਰੇ ਅੱਜ ਵੀਡੀਓ ਆਇਆ ਖੈਰ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲ ਬਾਤ ਤੇ ਤੋਂ ਪਹਿਲੇ ਵੀਰਾਂ ਭਰਾਵਾਂ ਅਕਿ ਬੇਨਤੀ ਆ ਕਿ ਆਪਣੇ ਵੀਰਾਂ ਦੇ ਚੈਨਲ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਅੱਜ ਆਪਾਂ ਗੱਲ ਕਰਾਂਗੇ ਸੂਬਾ ਸਰਹੰਦ ਵਜ਼ੀਰ ਖਾਨ ਦੀ ਉਸ ਬੇਗਮ ਬਾਰੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਉੱਤੋਂ ਆਪਣੀ ਜਾਨ ਤੱਕ ਕੁਰਬਾਨ ਕਰ ਦਿੱਤੀ ਸੀ ਇੱਕ ਆਮ ਘਰ ਚ ਜੰਮੀ ਹਿੰਦੂ ਧੀ ਕਿਵੇਂ ਸਰਹੰਦ ਦੇ ਸ਼ਾਹੀ ਮਹਿਲਾਂ ਦੀ ਮਾਲਕਨ ਬਣ ਗਈ ਤੇ ਆਖਰ ਕਿਉਂ ਤੇ ਕਿਵੇਂ ਉਹਨੇ ਛੋਟੇ ਸਾਹਿਬ ਜਦਿਆਂ ਲਈ ਸ਼ਹਾਦਤ ਦਿੱਤੀ ਇਹ ਸਭ ਕੁਝ ਜਾਣਾਂਗੇ ਅੱਜ ਦੇ ਇਸ ਵੀਡੀਓ ਵਿੱਚ ਪਰ ਅੱਗੇ ਵਧਣ ਤੋਂ ਪਹਿਲਾਂ ਸਕਸੈਸ ਦਾ ਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸਾਡੀ ਨਵੀਂ ਕਿਤਾਬ ਸਿੱਖ ਰਵਾਇਤਾਂ ਦੀ ਗੁਰਤੀ ਇਸ ਨੂੰ ਤੁਸੀਂ ਜਿਸ ਕਦਰ ਮਾਨ ਸਤਕਾਰ ਬਖਸ਼ਿਆ ਆਪ ਸਭ ਦਾ ਲੱਖ ਲੱਖ ਧੰਨਵਾਦ ਜੇ ਤੁਸੀਂ ਇਹਦੇ ਬਾਰੇ ਹੋਰ ਜਾਣਨਾ ਚਾਹੋ ਤਾਂ ਡਿਸਕ੍ਰਿਪਸ਼ਨ ਵਿੱਚ ਦੇਖ ਸਕਦੇ ਹੋ ਦਰਸਲ ਇਹ ਇਤਿਹਾਸ ਗੁਰੂ ਸਾਹਿਬ ਦੇ ਛੋਟੇ ਫਰਜੰਦਾ ਦੀ ਦਰਦਨਾਕ ਸ਼ਹਾਦਤ ਦੇ ਮੁੱਖ ਖਲਾਇਕ ਸੂਬਾ ਸਰਹੰਦ ਵजीर खान ਦੀ ਬੀگم ਜੈਨ ਬੁਨੀਮਾ ਉਰਫ ਬੀگم ਜੈਨਾ ਦਾ ਹੈ 22 ਦਰ ਦੇ ਬिलासपुर ਖੇਤਰ ਦੀ ਜੰਮਪਾਲ ਬੀگم ਜੈਨਾ ਦਾ ਜਨਮ ਇੱਕ ਹਿੰਦੂ ਪਰਿਵਾਰ ਛੋਇਆ ਸੀ ਤੇ ਉਹਨਾਂ ਦੇ ਬਚਪਨ ਦਾ ਨਾਮ ਸੀ ਭਾਗੋ ਰਾਣੀ ਉਹਨਾਂ ਦਾ ਮਨ ਗੁਰੂ ਘਰ ਨਾਲ ਉਦੋਂ ਜੁੜਿਆ ਜਦੋਂ ਆਪਣੇ ਵਿਆਹ ਤੋਂ ਕੁਝ ਸਾਲ ਪਹਿਲਾਂ ਉਹ ਆਪਣੀ ਮਾਂ ਨਾਲ ਇੱਕ ਅਮਰਤਾਰੀ ਬੀਬੀ ਨੂੰ ਮਿਲਣ ਸ਼੍ਰੀ ਅਨੰਦਪੁਰ ਸਾਹਿਬ ਗਏ ਸਨ ਇਹ ਅਮਰਤਾਰੀ ਦੀ ਵੀ ਉਹਨਾਂ ਦੀ ਪੁਰਾਣੀ ਗਵੰਡਨ ਸੀ ਜੋ ਸਾਰਾ ਪਰਿਵਾਰ ਅੰਮ੍ਰਿਤਪਾਨ ਕਰਕੇ ਖਾਲਸਾ ਸੱਜ ਗਏ ਸਨ ਵੈਸੇ ਇਹ ਛੋਟੇ ਸਹਿਬਜਾਦੇ ਦੇ ਜਨਮ ਤੋਂ ਕੁਝ ਸਾਲ ਪਹਿਲਾਂ ਦੀ ਗੱਲ ਹੈ ਪਰ ਅਨੰਦਪੁਰ ਸਾਹਿਬ ਵਿੱਚ ਵਿਚਰਦੇ ਹੋਏ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਦੇ ਜਾਹੋ ਜਲਾਲ ਦੀ ਤਸਵੀਰ ਇਸ ਕਦਰ ਉਹਨਾਂ ਦੇ ਮਨ ਵਿੱਚ ਵਸ ਗਈ ਕਿ ਆਪਣੇ ਅੰਤਮ ਸਾਹਾਂ ਤੱਕ ਉਹ ਇਸ ਨੂੰ ਭੁਲਾ ਨਾ ਸਕੇ ਸਮੇਂ ਨੇ ਕਰਵਟ ਲਈ ਤੇ ਭਾਗੋ ਦਾ ਵਿਆਹ ਸਰਹੰਦ ਇਲਾਕੇ ਦੇ ਇੱਕ ਪਿੰਡ ਵਿੱਚ ਹੋਣਾ ਤੈ ਹੋਇਆ ਵਿਆਹ ਤਾਂ ਹੋ ਗਿਆ ਭਾਗੋ ਦਾ ਡੋਲਾ ਆਪਣੇ ਸੋਹਰੇ ਘਰ ਤੱਕ ਪਹੁੰਚ ਨਾ ਪਾਇਆ ਰਸਤੇ ਵਿੱਚੋਂ ਹੀ ਸਰਹੰਦ ਦਾ ਨਵਾਬ ਵजीर खान ਉਸ ਨੂੰ ਅਗਵਾ ਕਰਕੇ ਆਪਣੇ ਮਹਿਲਾਂ ਵਿੱਚ ਲੈ ਗਿਆ ਮੰਨਿਆ ਜਾਂਦਾ ਹੈ ਕਿ ਵजीर खान ਨੂੰ ਪਹਿਲਾਂ ਤੋਂ ਹੀ ਪਿੰਡਾਂ 'ਚ ਵਸਦੇ ਆਪਣੇ ਝੋਲੀ ਝੱਕ ਮੁਖਬਰਾਂ ਰਾਹੀਂ ਰੂਪਮਤੀ ਭਾਗੋ ਦੇ ਸ਼ਬਾਬ ਬਾਰੇ ਖਬਰ ਮਿਲ ਗਈ ਸੀ ਵਜੀਰ ਖਾਨ ਨੇ ਮਹਿਲਾਂ ਦੇ ਐਸ਼ੋ ਆਰਾਮਾਂ ਰਾਹੀਂ ਭਾਗੋ ਦਾ ਦਿਲ ਜਿੱਤਣ ਦੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਪਰ ਭਾਗੋ ਕਾਫੀ ਸਮਾਂ ਉਹਦੇ ਨਾਲ ਵਿਆਹ ਲਈ ਤਿਆਰ ਨਾ ਹੋਈ ਪਰ ਜਦੋਂ ਕਿਸੇ ਪਾਸੇ ਕੋਈ ਰਾਹ ਨਾ ਵਿਖਿਆ ਤਾਂ ਫਿਰ ਸੇਤੋਂ ਉਸ ਦੇ ਅੱਗੇ ਔਰਤ ਜਾਤ ਦੀ ਮਜਬੂਰੀ ਨੇ ਹਥਿਆਰ ਸੁੱਟ ਦਿੱਤੇ ਨਿਕਾਹ ਤੋਂ ਬਾਅਦ ਉਹਨਾਂ ਦਾ ਨਾਮ ਬੇਗਮ ਜੈਨ ਬੁਨੀਮਾ ਰੱਖਿਆ ਗਿਆ ਤੇ ਵਜ਼ੀਰ ਖਾਨ ਉਹਨਾਂ ਨੂੰ ਬੇਗਮ ਜੈਨਾ ਕਹਿ ਕੇ ਬੁਲਾਉਂਦਾ ਸੀ ਦੱਸਿਆ ਜਾਂਦਾ ਹੈ ਕਿ ਉਹਨਾਂ ਦੀ ਕੁੱਖ ਤੋਂ ਵਜ਼ੀਰ ਖਾਨ ਦੇ ਦੋ ਪੁੱਤਰਾਂ ਨੇ ਵੀ ਜਨਮ ਲਿਆ ਸਮਾਂ ਇਸੇ ਤਰ੍ਹਾਂ ਹੀ ਆਪਣੀ ਚਾਲ ਚੱਲਦਾ ਰਿਹਾ ਤੇ ਹੁਣ ਆਇਆ ਉਹ ਸਮਾਂ ਜਿਹਦੇ ਬਾਰੇ ਦੱਸਦਿਆਂ ਵੀ ਇਤਿਹਾਸ ਦੀ ਤਵਾਰਿਖ ਆਪ ਹੀ ਰੋ ਪੈਂਦੀ ਕਾਜੀ ਦੇ ਫਤਵੇ ਰਾਹੀਂ ਕਚਹਿਰੀ 'ਚ ਘੜੀ ਗਈ ਜ਼ਾਲਮਾਂ ਦੀ ਤਰਤੀਬ ਬਾਰੇ ਜਦੋਂ ਬੇਗਮ ਜੈਨਾ ਨੂੰ I ਤਾਂ ਸੁਣ ਕੇ ਉਹਦੀ ਰੂਹ ਕੰਬ ਗਈ ਵਰਿਆਂ ਪਹਿਲਾਂ ਵੇਖੇ ਵੱਡੇ ਸਾਹਿਬਜ਼ਾਦਿਆਂ ਦੇ ਮੁਖੜੇ ਉਹਦੀਆਂ ਅੱਖਾਂ ਸਾਹਮਣੇ ਆ ਗਏ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਵੀ ਲਗਭਗ 19 ਕੀ ਸੀ ਉਹ ਵਜ਼ੀਰ ਖਾਨ ਕੋਲ ਜਾ ਕੇ ਕੁਰਲਾਈ ਦੁਹਾਈਆਂ ਦੇ ਦੇ ਕੇ ਉਹਨੇ ਵਜ਼ੀਰ ਖਾਨ ਨੂੰ ਰੋਕਣ ਦੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਪਰ ਹੰਕਾਰ ਚ ਅੰਨਾ ਹੋਇਆ ਹਾਕਮ ਆਪਣੀ ਕਬਰ ਆਪਣੇ ਹੱਥੀ ਪੁੱਟਦਾ ਰਿਹਾ ਛੋਟੀਆਂ-ਛੋਟੀਆਂ ਮਾਸੂਮ ਜਿੰਦਾ ਨੀਹਾਂ ਵਿੱਚ ਖਾਮੋਸ਼ ਹੋ ਗਈਆਂ ਤੇ ਜਦੋਂ ਇਹ ਖਬਰ ਜੈਨਾ ਦੇ ਕੰਨਾਂ ਵਿੱਚ ਪਈ ਤਾਂ ਉਹ ਧਾਹਾ ਮਾਰ-ਮਾਰ ਕੇ ਰੋਈ ਫੁੱਲਾਂ ਵਰਗੀਆਂ ਜਿੰਦਾਤੇ ਹੋਏ ਇਹ ਜ਼ੁਲਮ ਉਹਦੇ ਤੋਂ ਬਰਦਾਸ਼ਤ ਨਾ ਹੋਏ ਤੇ ਫਿਰ ਇੱਕ ਤੇਜ਼ ਧਾਰੀ ਖੰਜਰ ਆਪਣੇ ਕਲੇਜੇ 'ਚ ਮਾਰ ਕੇ ਉਹਨੇ ਆਪਣੇ ਜੀਵਨ ਦਾ ਅੰਤ ਕਰ ਲਿਆ ਤੇ ਆਪਣਾ ਮਰਤਕ ਸਰੀਰ ਸਰਹੰਦ ਦੇ ਮਹਿਲਾਂ 'ਚ ਛੱਡ ਕੇ ਸਹਿਬਜ਼ਾਦਿਆਂ ਦੇ ਮਗਰਮਗਰ ਹੋ ਤੁਰੀ ਸੋ ਇਹ ਸੀ ਇਤਿਹਾਸ ਵਜ਼ੀਰ ਖਾਨ ਦੀ ਬੀਗਮ ਜੈਨ ਬੁਨੀਮਾ ਦਾ ਅਸੀਂ ਤੇ ਸਾਡੀ ਨਵੀਂ ਪੀੜ੍ਹੀ ਸਾਡੇ ਗੁਰੂ ਸਹਿਬਾਨਾਂ ਬਾਰੇ ਕੋਈ ਬਾਲਾ ਕੁਝ ਨਹੀਂ ਜਾਣਦੇ ਸਾਨੂੰ ਤੇ ਸਾਡੀ ਨਵੀਂ ਪੀੜ੍ਹੀ ਨੂੰ ਸਾਡੇ ਗੁਰੂ ਸਹਿਬਾਨਾਂ ਸਾਡੇ ਯੋਧਿਆਂ ਸੂਰਮਿਆਂ ਬਾਰੇ ਹਜੇ ਹੋਰ ਬਹੁਤ ਕੁਝ ਜਾਣਨ ਦੀ ਲੋੜ ਹੈ ਤੇ ਇਸੇ ਵੱਡੀ ਘਾਟ ਨੂੰ ਪੂਰਾ ਕਰਨ ਦੀ ਇੱਕ ਛੋਟੀ ਜੀ ਕੋਸ਼ਿਸ਼ ਅਸੀਂ ਆਪਣੀਆਂ ਇਹਨਾਂ ਵੀਡੀਓਜ਼ ਰਾਹੀਂ ਕਰ ਰਹੇ ਹਾਂ ਜੇ ਸਿੱਖ ਸ਼ਹੀਦੀ ਹਫ਼ਤੇ ਦਾ ਸਾਰਾ ਇਤਿਹਾਸ ਤੁਸੀਂ ਵਿਸਤਾਰ ਨਾਲ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਇਹ ਵੀਡੀਓਜ਼ ਜ਼ਰੂਰ ਵੇਖਿਓ ਸਾਡੀ ਨਵੀਂ ਕਿਤਾਬ ਸਿੱਖ ਰਵਾਇਤਾਂ ਦੀ ਗੁੜਤੀ ਇਹਦੇ ਬਾਰੇ ਹੋਰ ਜਾਨਣਾ ਚਾਹੋ ਤਾਂ ਡਿਸਕ੍ਰਿਪਸ਼ਨ ਚੈੱਕ ਕਰ ਸਕਦੇ ਹੋ ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰਜੀ ਲੈ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ ਵਾਹਿਗੁਰਜੀ ka ਖਾਲਸਾ ਵਾਹਿਗੁਰਜੀ ਕੀ ਫਤਿਹ ਤੇ ਵੀਰ ਜੀ ਆਈ ਦੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ ਕਿਸ ਤਰ੍ਹਾਂ ਜ਼ਾਲਮ ਨਵਾਬ ਵਜ਼ੀਰ ਖਾਨ ਨੇ ਨਾ ਜ਼ੁਲਮ ਦੀ ਇੰਤਹਾ ਕਰ ਛੱਡੀ ਛੋਟੇ ਸਾਹਿਬਜ਼ਾਦਿਆਂ ਉੱਤੇ ਕਿ ਬਹੁਤੀਆਂ ਰਾਤਾਂ ਦੇ ਵਿੱਚ ਉਹਨਾਂ ਛੋਟੇ ਸਾਬਜ਼ਾਦਿਆਂ ਨੂੰ ਉੱਤੇ ਮਾਤਾ ਗੁਜਰੀ ਨੂੰ ਕਿਦਾਂ ਠੰਡੇ ਬੁਰਜਾਂ 'ਚ ਰੱਖਿਆ ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਸਜ਼ਾ ਸੁਨਾਤੀ ਉਹਨਾਂ ਨੂੰ ਦੁਬਾਰਾ ਜਨਵਾ ਦਿੱਤਾ ਜ਼ਿੰਦਾ ਕਿ ਜ਼ੁਲਮ ਦੀ ਅਖੀਰ ਕਰ ਛੱਡੀ ਉਹਨੇ ਤੇ ਇਸ ਦੇ ਬਾਰੇ ਜਦੋਂ ਦੂਸਰੇ ਕਿਸੇ ਵੀ ਧਰਮ ਦੇ ਕਿਸੇ ਵੀ ਬੰਦੇ ਨੂੰ ਪਤਾ ਲੱਗਦਾ ਨਾ ਅੱਜ ਵੀ ਰੋਂਦੇ ਨੇ ਲੋਕ ਕਿਉਂਕਿ ਬਹੁਤ ਜ਼ੁਲਮ ਹੋਇਆ ਸੁਣ ਕੇ ਨਾ ਬੜਾ ਤਕਲੀਫ ਹੁੰਦੀ ਹੈ ਤੇ ਜਦੋਂ ਇਸ ਚੀਜ਼ ਦੇ ਬਾਰੇ ਜਿਹੜੀ ਬੀਗਮ ਜ਼ੈਨਾ ਸੀ ਉਹਨੂੰ ਪਤਾ ਲੱਗਾ ਨਾ ਬੀਗਮ ਜ਼ੈਨਾ ਅਸਲ 'ਚ ਨਾ ਨਵਾਬ ਜ਼ੀਰ ਖਾਨ ਦੀ ਤੁਹਾਨੂੰ ਵੀਡੀਓ ਹੀ ਦੇਖ ਹੀ ਲਿਆ ਕਿ ਉਹਦੀ ਬੀਗਮ ਸੀਗੀ ਹਾਂਜੀ ਤੇ ਇਹਨਾਂ ਦੇ ਜਿਹੜੇ ਵੱਡੇ ਸੀ ਨਾ ਬੀਗਮ ਜ਼ੈਨਾ ਦੇ ਉਹ ਗੁਰੂ ਸਾਹਿਬਾਨ ਦੀ ਸੇਵਾ ਕਰਦੇ ਹੁੰਦੇ ਸੀ ਤੇ ਇਸ ਕਰਕੇ ਬੀਗਮ ਜ਼ੈਨਾ ਵੀ ਨਾ ਉਹਨੂੰ ਬੜੀ ਉਹਦੀ ਚਾਹਤ ਜਾਂ ਲਗਨ ਸੀ ਗੁਰੂ ਸਾਹਿਬਾਨ ਦੇ ਘਰਾਂ ਦੇ ਨਾਲ ਲੇਕਿਨ ਕੀ ਹੈ ਕਿ ਉਹ ਬਸ ਨਵਾਬ ਜਿਹੜਾ ਜ਼ਾਲਮ ਵਜ਼ੀਰ ਖਾਨ ਸੀ ਉਹਨੇ ਤੱਕੇ ਦੇ ਨਾਲ ਉਹਨਾਂ ਨਾਲ ਸ਼ਾਦੀ ਕਰ ਲਈ ਤੇ ਮਜਬੂਰੀ ਨਾਲ ਉਹਨਾਂ ਨਾਲ ਰਹਿਣ ਦੇ ਸੀ ਲੇਕਿਨ ਜਦੋਂ ਉਹਨਾਂ ਨੂੰ ਇਹ ਸਾਰੇ ਸਾਜ਼ਾਦਿਆਂ ਦੇ ਬਾਰੇ ਪਤਾ ਚੱਲਿਆ ਕਿ ਜ਼ੂਰ ਨਵਾਬ ਜ਼イール ਖਾਨ ਨੇ ਅੱਜ ਜ਼ੁਲਮ ਕੀਤਾ ਉੱਤੇ ਉਹਨਾਂ ਨੂੰ ਦਰਬਾਰਾਂ ਵਿੱਚ ਚੁਣਵਾ ਦਿੱਤਾ ਤਾਂ ਉਹਨਾਂ ਦੀ ਸ਼ਹਾਦਤ ਹੋ ਗਈ ਹੈ ਤੇ ਬੀਗਮ ਜ਼ੈਨਾ ਵੀ ਇਸ ਦੁੱਖ ਨੂੰ ਬਰਦਾਸ਼ਤ ਨਹੀਂ ਕਰ ਸਕੀ ਉਹਨੇ ਵੀ ਖੰਜਰ ਮਾਰ ਕੇ ਆਪਣੇ ਆਪ ਨੂੰ ਤੇ ਸ਼ਹੀਦ ਕਰ ਲਿਆ ਕਿ ਜਿਹੜੇ ਸੱਚੇ ਮੰਨਣਾ ਉਹਨਾਂ ਦੇ ਗੁਰੂ ਸਾਹਿਬਾਨ ਦੇ ਘਰ ਨਾਲ ਜਾਂ ਉਹਨਾਂ ਦੇ ਜਿਹੜੇ ਫੈਮਿਲੀ ਵਾਲੇ ਸੀ ਰਿਸ਼ਤੇ ਉਹਨਾਂ ਦੇ ਨਾਲ ਪਿਆਰ ਕਰਦੇ ਸੀ ਨਾ ਉਹ ਉਹਨਾਂ ਨੇ ਦੇਖ ਲਓ ਆਪਣੀ ਜਾਨਾਂ ਦੀ ਕੁਰਬਾਨ ਕਰ ਦਿੱਤੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਲੇਕਿਨ ਉਹਨਾਂ ਨੇ ਕਿਹਾ ਇਹ ਜ਼ੁਲਮ ਹੈ ਤੇ ਜ਼ਾਹੀ ਜ਼ਾਲਮ ਦੇ ਨਾਲ ਨਹੀਂ ਰਹਿ ਸਕਦੇ ਬਿਲਕੁਲ ਵੀਰ ਜੀ ਦੇਖੋ ਇਹ ਚੀਜ਼ ਤੋਂ ਇੱਕ ਸਬਕ ਹੈ ਜਿਹੜਾ ਕਿ ਸਾਨੂੰ ਸਿੱਖਣਾ ਚਾਹੀਦਾ ਕਿ ਕੋਈ ਵੀ ਜ਼ਾਲਮ ਜਿਹੜਾ ਨਾ ਉਹ ਅਗਰ ਜ਼ੁਲਮ ਕਰਦਾ ਤੁਸੀਂ ਉਹਦੇ ਖਿਲਾਫ ਆਵਾਜ਼ ਉਠਾਉਂਦੇ ਹੋ ਤੁਹਾਡੇ ਚ ਜਿੰਨੇ ਵੀ ਵੀਰ ਜੀ ਤਾਕਤ ਹੈ ਜਿੰਨੇ ਵੀ ਤੁਸੀਂ ਲੈਵਲ ਦਿਓ ਤੁਹਾਨੂੰ ਉਹਦੇ ਸਾਥ ਨਹੀਂ ਦੇਣਾ ਚਾਹੀਦਾ ਉਹਦੇ ਖਿਲਾਫ ਹੀ ਬੋਲਣਾ ਚਾਹੀਦਾ ਉਹਦੇ ਖਿਲਾਫ ਹੀ ਆਵਾਜ਼ ਉਠੋਣੀ ਚਾਹੀਦੀ ਹੈ ਜਿਸ ਤਰ੍ਹਾਂ ਬੇਗਮ ਜ਼ੈਨਬ ਨੇ ਵੀਰ ਜੀ ਕਿਸ ਤਰ੍ਹਾਂ ਉਹਨਾਂ ਨੇ ਖਿਲਾਫ ਇੱਕ ਹਿਸਾਬ ਦਾ ਵੀਰ ਜੀ ਬਗਾਵਤ ਹੁੰਦੀ ਹੈ ਕਿ ਜਿਸ ਤਰ੍ਹਾਂ ਇੱਕ ਬਾਦਸ਼ਾਹ ਵਕਤ ਦਾ ਬਾਦਸ਼ਾਹ ਉਹਦੇ ਦਰਬਾਰ ਦੇ ਵਿੱਚੋਂ ਹੀ ਉਹਦੇ ਘਰ ਦੇ ਵਿੱਚੋਂ ਹੀ ਇੱਕ ਆਵਾਜ਼ ਜਲੇ ਉੱਠਣ ਲੱਪਵੇ ਇਹ ਚੀਜ਼ਾਂ ਵੀ ਜੀ ਨਿਸ਼ਾਨੀਆਂ ਹੁੰਦੀਆਂ ਵਾ ਕਿ ਤੁਹਾਡਾ ਜਿਹੜਾ ਤੁਸੀਂ ਜ਼ੁਲਮ ਕਰਨਦੇ ਹੋ ਨਾ ਇਹ ਜ਼ੁਲਮ ਤਾਂ ਕਿਆਮਤ ਨਹੀਂ ਰਹਿਣਾ। ਆ ਤੁਸੀਂ ਕੀਤਾ ਵੀ ਜ਼ੁਲਮੀ ਜ਼ੁਲਮ ਕੀਤਾ ਵਾ ਨਿਸ਼ਾਨੀਆਂ ਬਿਲਕੁਲ ਤੇ ਇਹ ਚੀਜ਼ਾਂ ਜਿਹੜੀਆਂ ਮੈਂ ਇਹ ਇਨਸਾਨ ਨੂੰ ਸਬਕ ਦੱਸਦੀਆਂ ਮੈਂ ਇਨਸਾਨ ਹੈ ਵੀਰ ਜੀ ਕਹਿ ਲੋ ਗਲਤੀ ਦਾ ਪੁਤਲਾ ਵਾ ਜਿਸ ਲਈ ਇਹ غرੂਰ ਤੇ تکبر ਦੇ ਵਿੱਚ ਹੁੰਦਾ ਹੈ ਇਹ ਭੁੱਲ ਜਾਂਦਾ ਹਰ ਚੀਜ਼। ਇਹ ਕਹਿੰਦਾ ਕਿ ਮੈਂ ਹੀ ਆ ਬਸ ਇਤੋਂ ਬਾਅਦ ਮੇਰੇ ਤੋਂ ਬਾਅਦ ਕੁਝ ਨਹੀਂ ਹੋਣਾ ਮੈਂ ਜੋ ਕਹਤਾ ਉਹ ਹੀ ਹੋਣਾ ਮੇਰਾ ਕੀ ਆਖਰੀ ਹੈ ਇਹ ਚੀਜ਼ਾਂ ਨਹੀਂ ਇਹ ਨਹੀਂ ਵੇਖਦਾ ਕਿ ਮੈਂ ਵੀ ਮਰ ਜਾਣਾ ਵੈ ਵਕਤ ਸਦਾ ਇੱਕੋ ਨਹੀਂ ਰਹਿੰਦਾ ਵਕਤ ਸਦਾ ਵੀਰ ਜੀ ਇੱਕੋ ਨਹੀਂ ਰਹਿੰਦਾ ਬਿਲਕੁਲ ਵੀਰ ਜੀ ਤੁਹਾਡਾ ਇਹ ਕਹਿਣ ਯਾਨੀ ਕਿ ਹੱਕ ਸੱਚ ਦਾ ਸਾਥ ਦੇਣਾ ਚਾਹੀਦਾ ਤੇ ਜਿਹੜਾ ਕੋ ਜ਼ਾਲਮ ਹੈ ਜਾਂ ਬੁਰਾ ਬੰਦਾ ਉਹਦੇ ਖਿਲਾਫ ਆਵਾਜ਼ ਚੁਕਨੀ ਚਾਹੀਦੀ ਬਿਲਕੁਲ ਬਿਲਕੁਲ ਵੀਰ ਜੀ ਵੀਡੀਓ ਬਹੁਤ ਵਧੀਆ ਸੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰੱਖਿਓ ਢੇਰ ਸਾਰਾ ਖਿਆਲ ਰੱਖਣਾ